ਮੈਂ ਗੱਲ ਕੱਲ ਵਿਧਾਨ ਸਭਾ 'ਚ ਵੀ ਕਹੀ ਸੀ ਤੇ ਦਿਲੋਂ ਕਹਿ ਰਿਹਾ, ਗੁਰੂ ਸਾਹਿਬ ਦੀ ਹਾਜ਼ਰੀ 'ਚ ਕਹਿ ਰਿਹਾ, ਸੰਤ ਮਹਾਂਪੁਰਖ ਬੈਠੇ ਆ, ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ, ਸੰਤ ਬਾਬਾ ਸੇਵਾ ਸਿੰਘ ਜੀ, ਹਜੂਰ ਸਾਹਿਬ ਵਾਲੇ ਬਾਬਾ ਜੀ, ਸਾਰੇ ਸੰਤ ਮਹਾਂਪੁਰਖ ਬੈਠੇ ਆ। ਦਿਲੋਂ ਕਹਿ ਰਹੇ ਆ, ਨਾ ਬਤੌਰ ਵਿਧਾਇਕ, ਨਾ ਬਤੌਰ ਮੰਤਰੀ, ਨਾ ਬਤੌਰ ਆਮ ਆਦਮੀ ਪਾਰਟੀ ਦਾ ਵਰਕਰ, ਇੱਕ ਸਿੱਖ ਹੋਣ ਦੇ ਨਾਤੇ ਕਹਿ ਰਿਹਾ ਕਿ ਭਗਵੰਤ ਸਿੰਘ ਮਾਨ ਇੱਕ ਸੱਚਾ ਸਿੱਖ ਹੈ। ਬਤੌਰ ਮੁੱਖ ਮੰਤਰੀ ਸਾਰੀ ਪੰਜਾਬ ਸਰਕਾਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਪਿਤ ਕਰਤੀ। ਸਾਰੇ ਮੰਤਰੀ, ਸਾਰੇ ਵਿਧਾਇਕ, ਸਾਰੇ ਅਫਸਰ ਕਿ ਹੋਰ ਕੁਝ ਨਹੀਂ, ਸਿਰਫ ਗੁਰੂ ਸਾਹਿਬ ਦਾ ਸ਼ਹੀਦੀ ਪੁਰਬ ਮਨਾਉਣਾ। ਜੋ ਲੋੜ ਪਈ ਦੁਨੀਆ ਦੇ ਉੱਤੇ ਉਹ ਹਾਜ਼ਰ ਹੋਇਆ। ਮੈਂ ਗਵਾਹ ਹਾਂ, ਕਿਸੇ ਅਫਸਰ ਨੂੰ ਪੁੱਛ ਕੇ ਦੇਖਿਓ, ਕਿਸੇ ਮੁਲਾਜ਼ਮਾਂ ਨੂੰ ਪੁੱਛ ਕੇ ਦੇਖਿਓ, ਜੋ ਲੋੜ ਪਈ ਉਹ ਹਾਜ਼ਰ ਹੋਇਆ ਗੁਰੂ ਸਾਹਿਬ ਦੇ ਸਤਿਕਾਰ ਲਈ। ਤੇ ਕਹਿੰਦੇ ਆ, ਅੱਛਾ ਜੀ, ਤੁਸੀਂ ਸਰਟੀਫਿਕੇਟ ਦੋਗੇ? ਅੱਜ ਪੂਰਾ ਦੇਸ਼ ਤਾਰੀਫ ਕਰ ਰਿਹਾ। ਮੈਂ ਅੱਧੀ ਰਾਤ ਵੀ ਸੰਗਤ 'ਚ ਹੁੰਦਾ, ਕੱਲਾ ਜਾਂਦਾ, ਸੰਗਤ ਤਾਰੀਫ ਕਰਦੀ ਹੈ ਮਾਨ ਸਾਹਿਬ ਦੀ, ਕੇਜਰੀਵਾਲ ਸਾਹਿਬ ਦੀ। ਕਹਿੰਦੇ 99 ਭੁਲਾ ਦਿੱਤਾ, ਨਿਤਿਸ਼ ਕੁਮਾਰ ਜੀ ਨੇ ਬਹੁਤ ਵਧੀਆ ਬੰਦੋਬਸਤ ਕੀਤੇ ਸੀ, ਪਰ ਤੁਸੀਂ ਉਸ ਤੋਂ ਵੀ ਉੱਤੇ ਚਲੇ ਗਏ। ਅਸੀਂ ਇਦਾਂ ਦੇ ਬੰਦੋਬਸਤ ਨਹੀਂ ਦੇਖੇ। NRI ਮਿਲੇ, ਕਹਿੰਦੇ ਕਦੇ ਸੋਚਿਆ ਨਹੀਂ ਸੀ ਕਿ ਭਾਰਤ ਦਾ ਕੋਈ ਸ਼ਹਿਰ ਇੰਨਾ ਸਾਫ਼ ਹੋ ਸਕਦਾ। ਤੁਸੀਂ ਸਾਡਾ ਕੈਨੇਡਾ, ਅਮਰੀਕਾ, ਤੁਸੀਂ ਸਾਡਾ ਫੇਲ ਕਰਤਾ ਇੰਗਲੈਂਡ। ਅਨੰਦਪੁਰ ਸਾਹਿਬ ਦੀਆਂ ਸੜਕਾਂ ਅੱਜ ਚਮਕ ਰਹੀਆਂ, ਕਿਤੇ ਕੋਈ ਹਜ਼ਾਰਾਂ ਦੀ ਲੱਖਾਂ ਦੀ ਸੰਗਤ ਆ ਰਹੀ, ਕਿਤੇ ਕੋਈ ਰੈਪਰ ਨਹੀਂ। ਇਹ ਸਭ ਮੁਮਕਿਨ ਹੋਇਆ ਜੇ ਮਨ 'ਚ ਸ਼ਰਧਾ ਸੀ, ਤੇ ਇੰਨੀ ਸ਼ਰਧਾ ਸਾਡੇ ਮੁੱਖ ਮੰਤਰੀ ਜੀ ਸੀ। ਤੇ ਇੰਨਾ ਹੀ ਨਹੀਂ, ਅਨੰਦਪੁਰ ਸਾਹਿਬ ਦੇ ਵਿਕਾਸ ਕਾਰਜਾਂ ਲਈ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਦੀ ਬਹੁਤ ਸ਼ਰਧਾ, ਇੱਥੋਂ ਪਤਾ ਲੱਗਦਾ ਅਸੀਂ ਸਾਰਿਆਂ ਨੂੰ ਬੁਲਾਣਗੇ। 28 ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਸੱਦਾ ਦਿੱਤਾ। ਮਾਨ ਸਾਹਿਬ ਦਾ ਹੁਕਮ ਸੀ ਸਾਰੇ ਕਿਸਾਨ ਯੂਨੀਅਨਾਂ ਦੇ ਪ੍ਰਧਾਨਾਂ ਨੂੰ, ਕਹਿੰਦੇ ਕੋਈ ਮੇਰੇ ਖਿਲਾਫ ਬੋਲਦਾ 24 ਘੰਟੇ ਤਾਂ ਵੀ ਉਹਨੂੰ ਸੱਦਾ ਦੇਣ ਜਾਣਾ। ਗੁਰੂ ਸਾਹਿਬ ਦਾ ਪਰਬ ਹੈ, ਗੁਰੂ ਸਾਹਿਬ ਦੇ ਪਰਬ 'ਚ ਕੋਈ ਰਾਜਨੀਤੀ ਨਹੀਂ। ਜਿੰਨੇ ਰਾਜਨੀਤਿਕ ਦਲ ਹੈ ਉਹਨਾਂ ਦੇ ਪ੍ਰਧਾਨਾਂ ਨੂੰ ਸੱਦਾ ਦਿੱਤਾ ਕਿ ਅਸੀਂ ਗੁਰੂ ਸਾਹਿਬ ਦਾ ਪਰਬ ਮਨਾ ਰਹੇ ਹਾਂ, ਕੋਈ ਨਹੀਂ। ਸੁਖਬੀਰ ਬਾਦਲ ਨੂੰ ਸੱਦਾ ਦਿੱਤਾ, ਸੁਨੀਲ ਜਾਖੜ ਨੂੰ ਸੱਦਾ ਦਿੱਤਾ, ਰਾਜਾ ਵੜਿੰਗ ਨੂੰ ਸੱਦਾ ਦਿੱਤਾ ਕਿ ਗੁਰੂ ਸਾਹਿਬ ਦਾ ਪਰਬ ਹੈ, ਇਹਦੇ 'ਚ ਕੋਈ ਰਾਜਨੀਤੀ ਨਹੀਂ। ਪਰ ਸ਼ਰਧਾ ਸਿਰਫ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਹੈ। ਬੜੇ ਨਿਮਾਣੇ ਹੋ ਕੇ ਪਿਛਲੇ 3 ਦਿਨ ਤੋਂ ਹਰ ਸਮਾਗਮ 'ਚ ਤੇ ਸਾਰੇ ਗੁਰੂ ਘਰਾਂ 'ਚ ਦਰਸ਼ਨ ਕੀਤੇ, ਇਤਿਹਾਸ ਜਾਣੇ ਪੰਜਾਬ ਪ੍ਰਤੀ ਤੇ ਇਸ ਧਰਤੀ ਪ੍ਰਤੀ। ਅਨੰਦਪੁਰ ਸਾਹਿਬ ਦੇ ਵਿੱਚ ਸਾਰੀਆਂ ਸੜਕਾਂ ਨਵੀਆਂ ਬਣੀਆਂ, ਸਾਰੇ ਸ਼ਹਿਰ ਨੂੰ ਵਾਈਟ ਪੇਂਟ ਕੀਤਾ ਗਿਆ, ਸਾਰੀਆਂ ਲਾਈਟਾਂ। ਅਨੰਦਪੁਰ ਸਾਹਿਬ ਪੰਜਾਬ ਦਾ ਪਹਿਲਾ ਸ਼ਹਿਰ ਬਣ ਰਿਹਾ ਜਿਹਦੇ ਸਾਰੇ ਪਾਸੇ CCTV ਕੈਮਰੇ ਹੋਣਗੇ। ਅਨੰਦਪੁਰ ਸਾਹਿਬ 'ਚ ਜਿਹੜਾ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਹਸਪੀਟਲ ਹੈ, ਉਹਦੇ ਵਿੱਚ ਨਵਾਂ trauma centre, CCU, multi level car parking, main road ਤੋਂ ਲੈ ਕੇ ਤਖਤ ਸਾਹਿਬ ਤੱਕ ਹੈਰੀਟੇਜ ਸਟਰੀਟ।
ਨਾਲ ਹੀ ਜਿੰਨੀ ਅਨੰਦਪੁਰ ਸਾਹਿਬ 'ਚ ਤੁਸੀਂ ਦੁਕਾਨਾਂ ਦੇਖਦੇ ਹੋ, ਉਹ ਸਾਰਿਆਂ ਦੀ ਲੁੱਕ ਵੀ ਹੁਣ ਅਸੀਂ ਇੱਕ ਕਰਾਂਗੇ। ਖਜ਼ਾਨੇ ਖੋਲ ਦਿੱਤੇ ਅਨੰਦਪੁਰ ਸਾਹਿਬ ਲਈ। ਚਰਨ ਗੰਗਾ ਫਰੰਟ ਨੂੰ ਸਾਫ਼ ਕੀਤਾ ਜਾ ਰਿਹਾ। ਮੈਂ ਦੇਣਾ ਨਹੀਂ ਦੇ ਸਕਦਾ ਸਰ। ਮੈਂ ਮਾਨ ਸਾਹਿਬ ਤੇ ਅਰਵਿੰਦ ਕੇਜਰੀਵਾਲ ਜੀ ਨੂੰ ਇਹ ਦੱਸੂੰਗਾ ਇੱਕ ਛੋਟਾ ਜਿਹਾ ਕਿ ਕਿੰਨਾ ਪਿਆਰ ਕਰਦੇ ਸੀ ਬਾਦਸ਼ਾਹ ਦਰਵੇਸ਼ ਇਸ ਧਰਤੀ ਨੂੰ। ਲਗਭਗ 29 ਸਾਲ ਬਾਦਸ਼ਾਹ ਦਰਵੇਸ਼ ਇਸ ਧਰਤੀ ਤੇ ਰਹੇ ਤੇ ਕੋਈ ਐਸਾ ਦਿਨ ਨਾ ਸੀ ਕਿ ਜਦੋਂ ਮੇਰੇ ਹਜੂਰ ਅਨੰਦਪੁਰ ਸਾਹਿਬ ਹੋਣ ਤਾਂ ਗੁਰਦੁਆਰਾ ਸੀਸਗੰਜ ਸਾਹਿਬ ਨਤਮਸਤਕ ਨਾ ਹੋਣ। ਬੜੀਆਂ ਕਹਿੰਦੇ ਅਸੀਂ ਸਰਕਾਰਾਂ ਆਈਆਂ ਜੀ, ਪੰਥਕ ਸਰਕਾਰਾਂ, ਗੁਰਦੁਆਰਾ ਸੀਸਗੰਜ ਸਾਹਿਬ ਦੇ ਆਸ-ਪਾਸ ਖੁੱਲੀਆਂ ਨਾਲੀਆਂ, ਗੰਦਗੀ। ਅੱਜ ਜਾ ਕੇ ਦੇਖੋ, ਸੁੰਦਰ ਵਾਲ ਪੇਂਟਿੰਗ, ਸਾਫ ਸਫਾਈ, ਕੋਰੀਡੋਰ। ਤੇ ਨਾਲ ਹੀ ਹੈਰੀਟੇਜ ਸਟਰੀਟ ਦੇ ਸੈਕਿੰਡ ਪ੍ਰੋਜੈਕਟ ਦੇ ਵਿੱਚ ਤਖਤ ਸਾਹਿਬ ਨੂੰ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਤੱਕ ਇੱਕ ਇੰਨਾ ਸ਼ਾਨਦਾਰ ਕੋਰੀਡੋਰ ਬਣਾ ਕੇ ਜੋੜਿਆ ਜਾਊਗਾ ਕਿ ਹਰ ਸੰਗਤ, ਹਰ ਕੋਈ ਜੋ ਤਖਤ ਸਾਹਿਬ ਨਤਮਸਤਕ ਹੋਵੇ, ਉਹ ਗੁਰਦੁਆਰਾ ਸੀਸਗੰਜ ਸਾਹਿਬ ਵੀ ਨਤਮਸਤਕ ਹੋਵੇ। ਜਦੋਂ ਸਾਡੇ ਪਿਤਾ ਉੱਥੇ ਰੋਜ਼ ਜਾਂਦੇ ਸੀ ਤਾਂ ਸਾਰੀ ਸਿੱਖ ਸੰਗਤ ਜਦੋਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋਵੇ, ਇੰਨਾ ਸ਼ਾਨਦਾਰ ਕੋਰੀਡੋਰ ਕਿ ਹਰ ਕੋਈ ਉੱਥੇ ਜਾ ਕੇ ਵੀ ਨੌਵੇਂ ਪਾਤਸ਼ਾਹ ਦੇ ਚਰਨਾਂ 'ਚ ਸੀਸ ਝੁਕਾਵੇ। ਇਹ ਇੰਨੀ ਪਾਵਨ ਪਵਿੱਤਰ ਧਰਤੀ ਹੈ ਕਿ ਜਦੋਂ ਬਾਦਸ਼ਾਹ ਦਰਵੇਸ਼ ਕਿਲਾ ਛੱਡਦੇ ਨੇ ਤੇ ਨੰਦੇੜ ਦੀ ਧਰਤੀ 'ਚ ਜਾਂਦੇ ਨੇ। ਮੈਨੂੰ ਕਿਸੇ ਵਿਦਵਾਨ ਬ੍ਰਹਮ ਗਿਆਨੀ ਸੰਤਾਂ ਮਹਾਂਪੁਰਖਾਂ ਤੋਂ ਮੈਂ ਸੁਣਿਆ ਤੇ ਮੇਰੇ ਰੋਣੇ ਨਿਕਲ ਗਏ। ਮੈਂ ਸੋਚਿਆ ਹਰਜੋਤ, ਇਸ ਧਰਤੀ ਤੇ ਜੋ ਕਰ ਸਕਦੇ ਹੋ ਉਹ ਕਰ। ਕਹਿੰਦੇ ਜਦੋਂ ਬਾਦਸ਼ਾਹ ਦਰਵੇਸ਼ ਹਜੂਰ ਸਾਹਿਬ ਵਿਖੇ ਇੱਕ ਦਿਨ ਸੈਰ ਕਰ ਰਹੇ ਸੀਗੇ ਭਾਈ ਦਇਆ ਸਿੰਘ ਜੀ ਨਾਲ, ਤਾਂ ਹਵਾ ਦਾ ਬੁੱਲਾ ਆਇਆ। ਉਦੋਂ ਮੇਰੇ ਪਿਤਾ ਨੇ ਕਿਹਾ ਕਿ ਇਹ ਹਵਾ ਤਾਂ ਅਨੰਦਪੁਰ ਸਾਹਿਬ ਦੀ ਯਾਦ ਦਿਵਾਉਂਦੀ ਹੈ। ਭਾਵੇਂ ਉਹ ਨੰਦੇੜ ਚਲੇ ਗਏ ਸੀ, ਪਰ ਉਹਨਾਂ ਦੇ ਮਨ ਦੇ ਵਿੱਚ ਅਨੰਦਪੁਰ ਸਾਹਿਬ ਨਾਲ ਪਿਆਰ ਸੀ। ਇਹ ਐਸੀ ਧਰਤੀ ਹੈ, ਮੈਂ ਦੇਣਾ ਨਹੀਂ ਦੇ ਸਕਦਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ। ਆਪ ਜੀ ਨੇ ਜੋ ਅੱਜ ਜੋ ਕਿਹਾ ਸਰ, ਤੁਸੀਂ ਸਾਰੀ ਆਰਗੇਨਾਈਜੇਸ਼ਨ, ਸਾਰੀ ਸਰਕਾਰ ਸਾਨੂੰ ਅਰਪਿਤ ਕਰ ਦਿੱਤੀ, ਮੈਂ ਤੁਹਾਡਾ ਦੇਣਾ ਨਹੀਂ ਦੇ ਸਕਦਾ। ਤੇ ਮੈਂ ਅਰਦਾਸ ਵੀ ਕਰਦਾ ਜੀ, ਇਹ ਤਖਤ ਇੱਥੋਂ ਬਾਦਸ਼ਾਹੀਆਂ ਮਿਲਦੀਆਂ। ਇਹ ਅਰਦਾਸ ਹੈ ਮੇਰੀ ਗੁਰੂ ਸਾਹਿਬ ਦੇ ਚਰਨਾਂ 'ਚ, ਤੁਹਾਨੂੰ ਵੀ ਇਸ ਮੁਲਕ ਦੀ ਬਾਦਸ਼ਾਹੀਆਂ ਮਿਲਣਗੀਆਂ। ਤੁਸੀਂ ਸਾਡੀ ਪੰਥ ਦੀ ਸੇਵਾ ਕੀਤੀ ਹੈ, ਤੁਸੀਂ ਕੌਮ ਦੀ ਸੇਵਾ। ਗੁਰੂ ਸਾਹਿਬ ਤੁਹਾਨੂੰ ਲੰਬੀ ਉਮਰ ਬਖਸ਼ਣ, ਤੁਹਾਨੂੰ ਰਾਜ ਭਾਗ ਬਖਸ਼ਣ। ਇਹ ਮੇਰੀ ਬਤੌਰ ਸਿੱਖ ਅਰਦਾਸ ਹੈ। ਆਪ ਸਭ ਨੂੰ ਜਿਵੇਂ ਸੌਂਦ ਸਾਹਿਬ ਨੇ ਕਿਹਾ, ਅਸੀਂ ਆਪਣੇ ਵੱਲੋਂ ਹਰ ਸੰਭਵ ਪ੍ਰਯਾਸ ਕੀਤਾ, ਪਰ ਅਸੀਂ ਨਿਮਾਣੇ ਹਾਂ। ਜੇ ਫਿਰ ਵੀ ਕੋਈ ਕਿਤੇ ਵੀ ਕੋਈ ਕਮੀ ਹੋਈ ਹੋਵੇ ਤਾਂ ਅਸੀਂ ਦਿਲੋਂ ਮਾਫੀ ਮੰਗਦੇ ਹਾਂ। ਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਪੂਰੇ ਨੈਸ਼ਨਲ ਮੀਡੀਆ ਦਾ, ਸਟੇਟ ਮੀਡੀਆ ਦਾ, ਸਭ ਦਾ ਬਹੁਤ ਧੰਨਵਾਦ, ਪੰਜਾਬ ਸਰਕਾਰ ਦੇ ਇੱਕ ਇੱਕ ਮੁਲਾਜ਼ਮਾਂ ਦਾ, ਤੇ ਮੈਂ ਅਫਸਰਾਂ ਦਾ ਨਾਮ ਬਾਅਦ ਚ ਲਊਂਗਾ। ਸਭ ਤੋਂ ਵੱਧ ਧੰਨਵਾਦ ਸਾਡੇ ਪੁਲਿਸ ਦੇ ਮੁਲਾਜ਼ਮ, ਸਾਡੇ ਸਫਾਈ ਕਰਮਚਾਰੀ, ਜਿਨ੍ਹੀਂ ਇਹ ਸੰਭਵ ਕੀਤਾ ਕਿ ਕੋਈ ਜਾਮ ਨਾ ਲੱਗੇ, ਸੜਕਾਂ ਚਮਕਣ।
ਜਿਹਨੇ ਬਾਥਰੂਮ ਸਾਫ਼ ਕੀਤੇ, ਉਹ ਸਾਰਿਆਂ ਦਾ ਮੈਂ ਦੇਣਾ ਨਹੀਂ ਦੇ ਸਕਦਾ। ਆਪ ਸਾਰੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ, ਅਫਸਰਾਂ ਦਾ, ਸਭ ਦਾ ਬਹੁਤ ਧੰਨਵਾਦ। ਮੇਰੇ ਸਾਰੇ ਮੰਤਰੀ ਸਾਹਿਬਾਨਾਂ ਦਾ, ਸਭ ਦਾ ਬਹੁਤ ਧੰਨਵਾਦ। ਐਮਐਲਏ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ। ਅੰਤ 'ਚ ਧੰਨਵਾਦ ਜਿਹੜਾ ਹੈ ਸਾਡੇ ਸਾਰੇ ਸੰਤ ਮਹਾਂਪੁਰਖ। 23 ਤਰੀਕ ਨੂੰ ਸਰਵ ਧਰਮ ਸੰਮੇਲਨ, ਸਾਰੇ ਹਰ ਇੱਕ ਸੰਤ ਮਹਾਂਪੁਰਖ ਸਾਧੂ ਪਹੁੰਚੇ, ਉਹਨਾਂ ਦਾ ਇੱਕ ਇੱਕ ਕਦਮ ਸਦਾ ਲਈ ਮੇਰੇ ਸਿਰ ਮੱਥੇ ਹੋਊਗਾ। ਇੰਨੀ ਕੁ ਹਾਜ਼ਰੀ, ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।